ਆਮ ਆਦਮੀ ਪਾਰਟੀ ਤੁਸੀਂ ਤਾਂ ਸਮਝਦੇ ਨੇ, ਕਦੀ ਮੰਤਰੀ ਨੂੰ ਬੁਲਾ ਲਿਆ, ਕਦੀ ਕਿਸੇ ਨੂੰ ਬੁਲਾ ਲਿਆ।
ਨਾਂ ਲਿਆ ਹੋਇਆ।
ਨਾਂ ਲਿਆ ਸੀ।
ਮੈਂ ਤੁਹਾਨੂੰ ਫੋਨ ਜੇਬ ਚ ਪਾਇਆ, ਤੂੰ ਜੋ ਫੋਨ ਜੇਬ ਚ ਪਾਇਆ ਤੂੰ।
ਇੱਕ ਮਿੰਟ।
ਦੇਖੋ
ਮੇਰਾ ਇਹਨਾਂ ਨੇ ਭਾਜੀ ਸਰ, ਮੈਂ ਇਹਨਾਂ ਨੂੰ ਇੰਨੀ ਗੱਲ ਕਹੀ ਹੈ ਕਿ ਮੇਰੀ ਕੁੜੀ ਸਿੱਧੂ ਹਸਪੀਟਲ ਦਾਖਲ ਹੈ ਸਰ, ਉੱਥੋਂ ਮੈਂ ਵਾਪਸ ਆਣ ਡਿਆ ਸਰ, ਮੇਰੀ ਰਿਕੁਐਸਟ ਮੰਨੋ, ਗੱਲ ਤੁਹਾਡੀ ਗੱਲ ਮੰਨੋ। ਇਹਨਾਂ ਨੇ ਮੇਰੀ ਸਰ ਗੱਲ ਹੀ ਨਹੀਂ ਮੰਨੀ, ਇੱਕ ਵੀ ਗੱਲ ਨਹੀਂ ਮੰਨੀ।
ਕੀ
ਫੋਨ ਫੜਿਆ, ਫੋਨ ਫੜਿਆ ਤਾਂ ਜੇਬ ਚ ਪਾਇਆ, ਫੋਨ ਫੜਿਆ ਜੇਬ ਚ ਪਾਇਆ, ਫੋਨ ਫੜ ਕੇ ਨਾ ਮੇਰਾ ਹੈਲਮਟ ਦਾ ਨਹੀਂ ਕੀਤਾ। ਸਰ, ਮੈਂ ਉੱਧਰੋਂ ਆਇਆ, ਮੇਰੀ ਬੇਟੀ ਉੱਧਰੋਂ ਹਸਪੀਟਲ ਦਾਖਲ ਹੈ।
ਚਲਾਨ ਦਿਖਾ।
ਹਾਂਜੀ, ਹੋਇਆ ਜੀ।
ਹਸਪੀਟਲ ਚਲਾਨ ਕੀਤਾ, ਮੇਰੀ ਬੇਟੀ ਉੱਧਰੋਂ ਆਈ ਹੈ।
ਨੰਬਰ ਪਲੇਟ ਅਪਲਾਈ ਕਰਤੀ, ਮੈਂ ਕਿਹਾ ਅਪਲਾਈ ਕਰਕੇ।
ਮੈਂ ਸਰ ਤੁਹਾਡੇ ਅੱਗੇ ਰਿਕੁਐਸਟਾਂ ਕਿੰਨੀਆਂ ਕੀਤੀਆਂ।
ਦੇਖੋ, ਇੱਥੇ ਮੌਕੇ ਤੇ ਵੱਡਾ ਹੰਗਾਮਾ ਹੋ ਰਿਹਾ, ਦੇਖੋ ਤਸਵੀਰਾਂ ਦੇ ਵਿੱਚ।
ਅੱਜ ਅਸੀਂ ਆਏ ਆ ਫੁੱਟਬਾਲ ਚੌਂਕ, ਜਿੱਥੇ ਪੁਲਿਸ ਵੱਲੋਂ ਸ਼ਰੇਆਮ ਧੱਕਾ ਕੀਤਾ ਗਿਆ। ਆਮ ਆਦਮੀ ਪਾਰਟੀ ਦਾ ਇੱਕ ਵਲੰਟੀਅਰ, ਜਿਸ ਦੀ ਧੀ ਅੱਜ ਹਸਪੀਟਲ ਵਿੱਚ ਦਾਖਲ ਸੀ ਔਰ ਬਾਰ-ਬਾਰ ਰਣਜੋਤ ਸਿੰਘ ਏਐਸਆਈ ਨੂੰ ਰਿਕੁਐਸਟ ਕੀਤੀ ਗਈ, ਉਸਨੇ ਇੱਕ ਨਹੀਂ ਸੁਣੀ ਔਰ ਉਸਨੇ ਇਹ ਗੱਲ ਕਹੀ ਕਿ ਮੇਰਾ ਪਹਿਲਾ ਚਲਾਨ ਹੈ, ਮੈਂ ਛੱਡਣਾ ਨਹੀਂ।
ਅੱਛਾ ਜੀ।
ਜਿਸ ਦੀ ਰਿਕਾਰਡਿੰਗ ਮੇਰੇ ਫੋਨ ਦੇ ਵਿੱਚ ਹੈ, ਮੈਂ ਉਸ ਫੋਨ ਲਗਾਇਆ ਹੋਇਆ ਸੀ। ਇਹ ਲੜਕੇ ਨੇ ਮੈਨੂੰ ਫੋਨ ਕੀਤਾ ਵੀ ਮੇਰੀ ਧੀ ਹਸਪੀਟਲ ਦਾਖਲ ਹੈ, ਮੈਂ ਦਾਖਲ ਕਰਵਾ ਕੇ ਘਰ ਸਮਾਨ ਲੈਣ ਜਾ ਰਿਹਾ। ਔਰ ਮੈਂ ਜਦੋਂ ਉਸ ਮੈਂ ਕਿਹਾ ਮੇਰੀ ਗੱਲ ਕਰਾਓ, ਮੌਕੇ ਤੇ ਕਿਹੜਾ ਵੀ ਆਈਓ ਹੈਗਾ, ਮੈਂ ਉਹਨਾਂ ਨਾਲ ਗੱਲ ਕਰ ਦੇਣਾ ਤੇ ਤੁਹਾਡਾ ਮੈਂ ਰਿਕੁਐਸਟ ਮੰਨ ਲੈਣਾ। ਪਰ ਉਸ ਏਐਸਆਈ ਨੇ ਸਾਡੀ ਗੱਲ ਨਾ ਸੁਣਦਿਆਂ ਹੋਇਆਂ ਉਸ ਦਾ ਮੋਬਾਈਲ ਖੋਲ ਕੇ ਜੇਬੀ 'ਚ ਪਾ ਲਿਆ ਤੇ ਉਹਦੀ ਇੱਕ ਨਹੀਂ ਸੁਣੀ। ਅੱਜ ਉਹ ਲੜਕਾ ਭਾਵੁਕ ਹੋ ਕੇ ਕਹਿੰਦਾ ਵੀ ਮੈਂ ਇਸ ਚੌਂਕ ਦੇ ਵਿੱਚ ਮਰ ਜਾਣਾ ਹੈ, ਮੈਂ 15,000 ਦਾ ਕਿਹੜਾ ਚਲਾਨ ਹੈ, ਮੈਂ ਕਿੱਥੋਂ ਭਰਾਂਗਾ, ਮੇਰਾ ਹਸਪੀਟਲ ਵਿੱਚ ਹੈ।
15,000 ਦਾ 1000 ਦਾ ਚਲਾਨ ਹੈ, ਕੋਈ 15,000 ਦਾ ਚਲਾਨ ਨਹੀਂ ਹੈਗਾ।
ਔਰ ਇਸ ਵਿਅਕਤੀ ਨੇ ਇਸ ਦਾ ਚਲਾਨ ਕਿਹੜਾ ਸਰਕਾਰੀ ਮਰਿਆਦਾ ਦੇ ਵਿੱਚ ਕੀਤਾ ਗਿਆ, ਧੱਕੇ ਨਾਲ ਇਸ ਦਾ ਚਲਾਨ ਕੀਤਾ ਗਿਆ।
1000 ਦਾ ਕੋਈ 15,000 ਦਾ ਚਲਾਨ ਨਹੀਂ ਹੈਗਾ।
ਇੱਕ ਜ਼ਿੰਮੇਵਾਰ ਫੋਨ ਵਿਅਕਤੀ ਕਰਦਾ ਪਿਆ, ਉਸ ਦਾ ਫੋਨ ਇੱਕ ਜ਼ਬਰਦਸਤ ਫੋਨ
ਹੈਲਮਟ ਦਾ ਇਕੱਲਾ ਚਲਾਨ ਹੈ, 1000 ਦਾ ਚਲਾਨ ਹੈ ਸਿਰਫ। ਤੁਸੀਂ ਗਲਤ ਇਲਜ਼ਾਮ ਲਾ ਰਹੇ ਹੋ ਮੇਰੇ ਤੇ। ਸਿਰਫ 1000 ਦਾ ਚਲਾਨ ਹੈ, ਕੋਈ 15,000 ਦਾ ਚਲਾਨ ਨਹੀਂਗਾ।
ਕਿਉਂ ਕੀਤਾ? ਉਸ ਬੰਦੇ ਨੇ ਤਰਲੇ ਕੱਢੇ ਮੇਰੀ ਧੀ ਉੱਥੇ ਹਸਪੀਟਲ ਦਾਖਲ ਹੈ, ਪਰ ਤੁਸੀਂ ਉਹਦੀ ਗੱਲ ਨਹੀਂ ਸੁਣੀ।
ਮੌਕੇ ਤੇ ਵੱਡਾ ਹੰਗਾਮਾ ਹੋ ਰਿਹਾ, ਦੇਖੋ ਜੀ ਤਸਵੀਰਾਂ ਦੇ ਵਿੱਚ।
ਕੋਈ ਡਾਕੂਮੈਂਟ ਨਹੀਂ ਹੈਗਾ।
ਤੁਸੀਂ ਉਹਦੀ ਗੱਲ ਨਹੀਂ ਸੁਣੀ, ਉਹਦਾ ਮੋਬਾਈਲ ਚੱਕ ਕੇ ਜੇਬ 'ਚ ਪਾ ਲਿਆ ਔਰ ਜੇਬ 'ਚ ਪਾ ਲਿਆ, ਜਿਹਦੀ ਸਾਰੀ ਰਿਕਾਰਡਿੰਗ ਮੇਰੇ ਫੋਨ ਦੇ ਵਿੱਚ ਹੈ।
ਡਾਕੂਮੈਂਟ ਕੋਈ ਨਹੀਂ ਹੈਗਾ।
ਆਹ ਦੇਖੋ ਸਰ।
ਤੁਸੀਂ ਦਿਖਾਈ ਮੈਨੂੰ।
ਮੈਂ ਤੁਹਾਨੂੰ
ਸਰ, ਤੁਹਾਨੂੰ ਮੌਕੇ ਦੇ ਡਾਕੂਮੈਂਟ ਨਹੀਂ ਲਗਾਏ ਗਏ?
ਮੈਂ ਤੁਹਾਡੀ ਰਿਕਾਰਡਿੰਗ ਹੈ ਮੇਰੇ ਕੋਲ, ਤੁਸੀਂ ਕਿਹਾ ਮੈਂ ਪਹਿਲਾ ਚਲਾਨ ਹੈ ਜਿਹੜਾ ਮੈਂ ਕਰਨਾ ਹੈ।
ਗੋਰੀਆ ਸਾਹਿਬ, ਦਿਖਾ ਤੁਸੀਂ ਡਾਕੂਮੈਂਟ ਮੌਕੇ ਤੇ ਆਰਸੀ ਨਹੀਂ
ਸਰ, ਸਾਰੇ
ਡਾਕੂਮੈਂਟ ਮੌਕੇ ਤੇ ਮੈਨੂੰ ਲਾਇਸੈਂਸ ਦਿਖਾਇਆ।
ਆਰਸੀ ਹੁੰਦੇ ਹੋਏ ਵੀ ਇਹ ਚਲਾਨ ਕਿਹੜਾ ਕੀਤਾ ਗਿਆ ਧੱਕਾ ਹੋ ਰਿਹਾ।
ਤੁਹਾਡੀ ਵੇਖੋ।
ਮੈਂ ਇਸ ਸੰਬੰਧ ਵਿੱਚ ਜਲਦੀ ਹੀ ਮੈਂ ਹੁਣ ਜਾ ਰਿਹਾ।
ਤੁਹਾਡੇ ਕੋਲ ਆਰਸੀ ਹੈ ਨਹੀਂ, ਇੰਸ਼ੋਰੈਂਸ।
ਨਹੀਂ ਸਰ, ਇਹਨਾਂ ਨੇ ਕਿਹਾ, ਇੱਕ ਮਿੰਟ, ਛੋਟਾ ਸਵਾਲ ਲੈ ਲਓ ਤੁਹਾਡਾ। ਉਹਨਾਂ ਨੇ ਕਿਹਾ ਇਹ ਮੇਰੀ ਐਡਮਿਟ ਹੈਗੇ, ਮੈਨੂੰ ਜਾਣ ਦਿਓ, ਇਹਨਾਂ ਨੇ ਕਿਹਾ।
ਨਾ, ਉਹਦੇ ਬਾਰੇ ਨਹੀਂ ਕਿਹਾ। ਇਹ ਕਹਿੰਦੇ ਇਹਨਾਂ ਕਹਿੰਦੇ ਆ ਮੈਂ 2000 ਰੁਪਇਆ ਦੇ ਕੇ ਆ ਰਿਹਾ, ਮੈਨੂੰ ਨਹੀਂ ਪਤਾ ਕਿਹਨੂੰ ਦੇ ਕੇ ਆ ਰਿਹਾ।
ਸਰ, ਮੈਨੂੰ ਬਾਬਾ ਜੀ ਦੀ ਸਹੁੰ ਲੱਗੇ ਜੇ ਮੈਂ
ਇਹਨਾਂ ਕਿਹਾ ਮੈਨੂੰ ਇਹਨਾਂ।
ਮੈਂ ਕਿਹਾ ਮੈਂ 2000 ਰੁਪਈਆ, ਮੇਰੀ ਕੁੜੀ ਦਾਖਲ ਹੈ, ਮੈਂ
ਮੈਂ ਪਿੱਛੇ 2000 ਰੁਪਇਆ ਦੇ ਕੇ ਆ ਰਿਹਾ, ਮੈਨੂੰ ਨਹੀਂ ਪਤਾ ਇਹਨਾਂ ਨੇ।
ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ।
ਜਦੋਂ ਇੱਕ ਬੰਦਾ ਬਿਮਾਰ ਹੈ, ਸੀਪੀ ਸਾਹਿਬ ਨੇ ਵੀ ਕਿਹਾ ਹੈ ਵੀ ਜੋ ਬੰਦਾ ਬਿਮਾਰ ਹੁੰਦਾ ਹੈ, ਜੋ ਉਹਨੂੰ ਕੋਈ ਮਜਬੂਰੀ ਹੁੰਦੀ ਹੈ ਤੇ ਉਸ ਨੂੰ ਇਲਾਜ ਕੀਤਾ ਜਾਵੇ। ਇਹ ਸ਼ਹਿਰ ਦੇ ਅਸੀਂ ਜ਼ਿੰਮੇਵਾਰ ਨਾਗਰਿਕ ਹਾਂ। ਔਰ ਜਦੋਂ ਮੈਂ ਮੇਰੇ ਨਾਲ ਇਹਨੇ ਫੋਨ ਤੇ ਗੱਲ ਕਹੀ ਹੈ ਵੀ ਜਦੋਂ ਗੱਲ ਕਹੀ ਹੈ, ਮੇਰੇ ਨਾਲ ਗੱਲ ਕਰੋ, ਤੇ ਨਾ ਇਹਨੇ ਫੋਨ ਚੱਕਣ ਦੀ ਕੋਈ ਰਣਜੋਤ ਸਿੰਘ ਨੇ ਗੱਲ ਸੀ ਕਿ ਇਹਨੇ ਚੁੱਕ ਕੇ ਜੇਬੀ ਵਿੱਚ ਮੋਬਾਈਲ ਪਾ ਲਿਆ ਤੇ ਉਹਦੀ ਲੜਕੀ ਨੂੰ ਕੁਝ ਹੋ ਜਾਂਦਾ ਹੈ ਤੇ ਕੌਣ ਜ਼ਿੰਮੇਵਾਰ ਹੈ? ਇਸ ਸੰਬੰਧ ਵਿੱਚ ਅਸੀਂ ਹੁਣ ਜਲਦੀ
ਮੇਰੀ ਵਾਈਫਾਈ ਹਸਪੀਟਲ।
ਕੋਈ ਗੱਲ ਨਹੀਂ ਭਾਜੀ, ਆਈ ਮੈਂ ਕਿਹੜਾ ਗਲਤ ਕੰਮ ਕੀਤਾ?
ਸੋ ਦੇਖੋ ਇਹ ਤਸਵੀਰਾਂ ਦੇ ਵਿੱਚ ਫੁੱਟਬਾਲ ਚੌਂਕ ਦੇ ਵਿੱਚ ਕਾਫੀ ਵੱਡਾ ਹੰਗਾਮਾ ਹੋਇਆ।
ਤੇ ਆਰਸੀ ਹੋਣ ਦੇ ਬਾਵਜੂਦ ਵੀ ਆਰਸੀ ਦਾ ਚਲਾਨ ਕਿਉਂ ਕੱਟਿਆ ਗਿਆ?
ਆਰਸੀ ਚਲਾਨ ਨਹੀਂ ਕੀਤਾ ਜੀ, ਨਹੀਂ ਕੀਤਾ।
ਸਰ, ਕੱਲ੍ਹ ਵੀ ਚਲਾਨ ਕੱਟਿਆ।
ਚਲਾਨ ਕੀਤਾ ਸਿਰਫ ਨੰਬਰ ਪਲੇਟ ਦਾ ਤੇ ਹੈਲਮਟ ਦਾ।
ਤੇ ਸਰ, ਤੁਹਾਨੂੰ ਰਿਕਵੈਸਟ ਨਹੀਂ ਕੀਤੀ ਉਹਨਾਂ ਨੇ ਜਦੋਂ?
ਰਿਕੁਐਸਟ ਉਹਨਾਂ ਨੇ ਕੀਤੀ, ਮੈਂ ਬਾਕੀ ਹੋਰ ਕੋਈ ਡਾਕੂਮੈਂਟ ਦਾ ਚਲਾਨ ਨਹੀਂ ਕੀਤਾ।
ਰਿਕੁਐਸਟ ਕੀਤੀ ਹੈ ਤੇ ਉਹਦੇ ਮੇਰੀ ਰਿਕਾਰਡਿੰਗ ਮੇਰੇ ਕੋਲ ਹੈ ਔਰ 15 ਮਿੰਟ ਮੈਂ ਨਾਲ ਗੱਲ ਕਰਦੇ ਰਹੇ ਨੇ, ਜੇਬ 'ਚ ਪਾਈ ਰੱਖਿਆ। ਚਲੋ ਆਪਾਂ ਇਹ ਦੇਖਦੇ ਆ ਹੁਣ ਬਾਕੀ ਅੱਗੇ ਜੋ ਵੀ ਆਪਾਂ ਸਰਕਾਰ ਅੱਗੇ, ਸੀਪੀ ਸਾਹਿਬ ਅੱਗੇ ਗੁਹਾਰ ਲਾਣੀ ਹੈ, ਸਾਨੂੰ ਫਰਿਆਦ ਮਿਲਦੀ ਹੈ ਨਹੀਂ।